ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Lovepreet Singh ਪੇਜ ਤੇ YouTube channel ਤੇ। ਅੱਜ ਫਿਰ ਪਹੁੰਚਿਆ ਕੋਟਕਪੂਰਾ ਦੀ ਮੰਡੀ ਵਿੱਚ, ਦਿਖਾ ਰਹੇ ਹਾਂ ਤੁਹਾਨੂੰ ਹਰੇ ਚਾਰੇ ਦਾ ਰੇਟ। ਜਮੀ ਆਈ ਹੈ, ਇੱਕ ਮੱਕ ਦੀ ਟਰਾਲੀ ਆਈ ਆ, ਅੱਜ ਨਗ ਦੋ ਹੀ ਆਏ ਆ। ਵੇਖਦੇ ਹਾਂ ਕੀ ਰੇਟ ਜਾਂਦੇ ਆ ਨਾਲ, ਮੱਕ ਕੀ ਰੇਟ ਜਾਂਦਾ ਤੇ ਜਮੀ ਕੀ ਰੇਟ ਜਾਂਦੀ ਆ। ਅੱਜ ਟਰਾਲੀਆਂ ਦੋ ਆਈਆਂ, ਗਾਹਕ ਵੱਧ ਆ ਬਾਈ ਜੀ। ਵੇਖਦੇ ਆ ਕੌਣ ਕੌਣ ਲੈ ਜਾਂਦਾ ਅੱਜ ਟਰਾਲੀਆਂ ਦੋ। ਸਮਾਂ ਹੋ ਗਿਆ ਬਈ ਗਿਆਰਾਂ ਵੱਜ ਗਏ। ਵੇਖਦੇ ਕੀ ਰੇਟ ਜਾਂਦਾ ਮੱਕ ਦਾ ਰੇਟ ਅੱਜ। ਬੋਲੀ ਸ਼ੁਰੂ ਹੋਣ ਜਾ ਰਹੀ ਹੈ, ਵੇਖਦੇ ਹਾਂ ਕੀ ਰੇਟ ਜਾਂਦੇ ਆ ਬਈ। ਬੋਲੀ ਸ਼ੁਰੂ ਹੋਣ ਜਾ ਰਹੀ ਆ।
ਤਿੰਨ ਸੌ, ਚਾਰ ਸੌ, ਚਾਰ ਸੌ, ਪੰਜ ਸੌ,
ਤਿੰਨ ਸੌ ਤੋਂ ਬੋਲੀ ਸ਼ੁਰੂ ਹੋਈ ਸੀ ਬਾਈ।
ਪੰਜ, ਪੰਜ ਸੌ ਪੰਜ, ਛੇ, ਸੱਤ, ਅੱਠ, ਨੌ, ਦਸ, ਵੀਹ, ਇੱਕੀ, ਪੱਚੀ, ਛੱਬੀ, ਤੀਹ, ਇਕੱਤੀ, ਪੈਂਤੀ, ਛੱਤੀ, ਚਾਲੀ, ਸਾਢੇ ਪੰਜ ਸੌ, ਬਵੰਜਾ, ਬਵੰਜਾ, ਚੁਰੰਜਾ, ਛਪੰਜਾ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਚੌਂਹਠ, ਪੰਜ ਸੌ ਚੌਂਹਠ ਰੁਪਏ। ਇੱਧਰ ਆ ਚੌਂਹਠ ਬਈ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਐਨੂੰ ਹੋ ਜਾ ਭੁੱਲੇ, ਸੱਤਰ, ਇਕਹੱਤਰ, ਸੱਤਰ, ਪਚੱਤਰ, ਚੁਹੱਤਰ, ਪਝੱਤਰ, ਛਿਹੱਤਰ, ਸੱਤਰ, ਅਠੱਤਰ, ਉਨਾਸੀ, ਅੱਸੀ, ਇਕਿਆਸੀ, ਬਿਆਸੀ, ਤਿਰਾਸੀ, ਚੁਰਾਸੀ, ਪਚਾਸੀ, ਛਿਆਸੀ, ਸਤਾਸੀ, ਅਠਾਸੀ, ਨੱਬੇ, ਇਕਾਨਵੇਂ, ਛੇ ਸੌ ਇੱਕ, ਛੇ ਸੌ ਇੱਕ ਬੋਲਾਂਗੇ ਨਾ, ਛੇ ਸੌ ਇੱਕ ਰੁਪਈਆ ਬਈ।
ਅੱਜ ਮੱਕ ਦਾ ਰੇਟ ਲੱਗਦਾ ਬਈ ਵਧੂਗਾ। ਛੇ ਸੌ ਇੱਕ ਰੁਪਈਆ ਕੇ ਆ ਬਈ ਮੱਕ ਦਾ ਰੇਟ।
ਅੱਛਾ।
ਇਹ 'ਚ ਪੱਠੇ ਹੋਣਗੇ ਬਈ ਸਤਾਰਾਂ ਅਠਾਰਾਂ ਕੁਇੰਟਲ ਹੋਣਗੇ। ਇੱਕ ਬਾਈ ਦਾ ਕਮੈਂਟ ਆਇਆ ਸੀ ਕਿੰਨੇ ਪੱਠੇ ਆਂਦਾ ਵਜਨ ਹੋਊਗਾ। ਹੁਣ ਜਮੀ ਦੀ ਵਾਰੀ ਆ ਗਈ ਬਈ, ਵੇਖਦੇ ਹਾਂ ਕੀ ਰੇਟ ਜਾਂਦੀ ਆ। ਸਿਰਾ ਰੇਟ ਚੱਲ ਰਿਹਾ ਛੇ ਸੌ ਬਈ।
ਲਓ ਜੀ,
ਤਿੰਨ ਸੌ ਤੋਂ ਬੁੱਲੀ ਸ਼ੁਰੂ ਹੋਈ ਹੈ ਬਈ ਇਹਦੀ।
ਤਿੰਨ ਸੌ, ਚਾਰ ਸੌ, ਚਾਰ ਸੌ ਪੰਜ ਰੁਪਏ, ਚਾਰ ਸੌ ਪੰਜ, ਛੇ, ਸੱਤ, ਅੱਠ, ਦਸ, ਗਿਆਰਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਵੀਹ, ਇੱਕੀ, ਪੱਚੀ।
ਪੰਜ ਸੌ ਕਰ ਯਾਰ।
ਹਾਂਜੀ।
ਪੰਜ ਸੌ ਕਰ।
ਪੰਜ ਸੌ ਰੁਪਇਆ, ਪੰਜ, ਪੰਜ ਸੌ ਪੰਜ, ਛੇ, ਪੰਜ ਸੌ ਛੇ ਰੁਪਏ। ਬੋਲਾ ਬਾਈ, ਕਿਨੇ?
ਕਿੰਨੇ ਕੁ ਹੋਣਗੇ ਇਹ?
ਪੰਦਰਾਂ, ਸੋਲਾਂ ਪੰਜ ਸੌ ਛੇ ਰੁਪਏ ਬੋਲਾਂ ਕਿਨੇ?
ਹੈ। ਮੇਰੇ ਆ।
ਪੰਜ ਸੌ ਹੈ, ਪੰਜ ਸੌ ਛੇ ਰੁਪਏ ਬਾਈ ਉਧਰ। ਸੱਤ, ਦਸ, ਗਿਆਰਾਂ,
ਪੰਦਰਾਂ ਕਰ ਦੇ।
ਪੰਦਰਾਂ, ਸੋਲਾਂ, ਪੰਜ ਸੌ ਸੋਲਾਂ ਰੁਪਏ।
ਬੰਦ ਕਰ ਦੋ ਗੱਲ ਤਾਂ ਯਾਰ।
ਬੋਲਾਂ ਬਾਈ ਕਿਨੇ?
ਪਰਾਂ ਯਾਰ, ਗੱਲ ਆਪ ਕਰਾ ਲਓ, ਫਿਰ ਕੀ ਹੁੰਦਾ ਹੈ? ਗੱਲ ਆਪ ਕਰਾ ਲਾਂਗੇ, ਚੱਲ ਨਿਬੜੋ ਕੰਮ, ਬੰਦ ਕਰੋ ਗੱਲ ਤਾਂ ਕੰਮ।
ਪੰਜ ਸੌ ਸੋਲਾਂ।
ਕੰਮ ਜਾ ਕਰੋ।
ਬੋਲਾਂ ਕਿਨੇ? ਸਤਾਰਾਂ, ਸਤਾਰਾਂ ਬੋਲਦਾ ਕੋਈ? ਅਠਾਰਾਂ, ਉੱਨੀ, ਪੱਚੀ, ਛੱਬੀ, ਤੀਹ, ਪੰਜ ਸੌ ਇਕੱਤੀ, ਪੰਜ ਸੌ ਇਕੱਤੀ ਬੋਲਾਂਗੇ ਨਾ?
ਬੱਤੀ ਕਰ।
ਬੱਤੀ, ਤੇਤੀ, ਚੌਂਤੀ, ਪੈਂਤੀ, ਚਾਲੀ, ਚਾਲੀ, ਸਾਢੇ ਪੰਜ ਸੌ, ਇਕਵੰਜਾ, ਸੱਠ, ਸਤਾਹਠ, ਪੈਂਹਠ, ਛਿਆਹਠ, ਸੱਤਰ, ਸੱਤਰ ਬੋਲਾਂਗੇ ਨਾ?
ਚੌਂਤੀ ਕਰ। ਚਾਲੀ ਕਰ। ਸਾਢੇ ਪੰਜ ਸੌ ਕਰ। ਸੱਠ ਕਰ। ਪੈਂਹਠ ਕਰ। ਸੱਤਰ ਕਰ।
ਪੰਜ ਸੌ ਸੱਤਰ।
ਪੰਜ ਸੌ ਸੱਤਰ ਰੁਪਏ ਗਿਆ ਬਈ ਜਮੀ ਦਾ ਰੇਟ।
ਤੈਨੂੰ ਕਿਹੜਾ ਪਤਾ ਨਹੀਂ? ਤੈਨੂੰ ਸਾਰਾ ਹੀ ਪਤਾ ਤੈਨੂੰ।
ਯਾਰ, ਬੋਲੀਆਂ ਦੋ ਤਾਂ ਨਿਬੇੜਨੀਆਂ ਤਾਂ ਪੈਣਗੀਆਂ ਯਾਰ ਬਾਈ।
ਲੈਣੇ ਕਾਹਦੇ ਨਾਲ ਮਤਲਬ ਹੈ? ਕੀ ਮਤਲਬ ਲੈਣੇ ਦਾ?
ਕਿਹਦੇ?
ਲੱਛਣ ਕਰੀ ਜਾਂਦਾ।
ਇਹ ਲੱਛਣ ਇਹ ਕਾਹਦੇ, ਦੱਸੋ ਬਾਈ ਯਾਰ।
ਦੱਸੋ ਸਾਰੇ ਘਰੇ, ਤੈਨੂੰ ਤਾਂ ਪਤਾ ਨਹੀਂ, ਸਾਰਿਆਂ ਨੂੰ ਸਾਰਿਆਂ ਨੂੰ।
ਉਹ ਦੋ ਬੋਲੀਆਂ ਫਿਰ ਮੁੜ ਕੇ ਉਹਨੇ ਕਹਿਣਾ ਮੇਰੇ ਆ, ਤੂੰ ਕਹਿਣਾ ਮੇਰੇ ਆ। ਇਹ ਪੁੱਛਣ ਨੂੰ ਅੱਗੇ ਦੱਸ ਯਾਰ ਬਈ, ਮੇਰਾ ਕਿਹੜਾ ਕਸੂਰ ਆ?
ਅੱਜ ਨਾ ਘੱਟ ਹੀ ਆਏ ਸੀ ਬਈ। ਸਿਰਾ ਰੇਟ ਛੇ ਸੌ ਚੱਲ ਰਿਹਾ ਹੈ। ਜਮੀ ਦਾ ਰੇਟ ਪੰਜ ਸੌ ਸੱਤਰ ਰੁਪਏ ਗਿਆ ਸਿਰਾ ਰੇਟ ਬਈ। ਕੱਲ੍ਹ ਨੂੰ ਮਿਲਦੇ ਹਾਂ ਫਿਰ ਦੋਸਤੋ ਗਿਆਰਾਂ ਵਜੇ ਇਸੇ ਸਮੇਂ ਤੇ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਵੀਡੀਓ ਨੂੰ ਜਰੂਰ ਸ਼ੇਅਰ ਜਰੂਰ ਕਰਿਆ ਕਰੋ ਬਈ। ਲਾਈਕ ਲਾਈਕ ਵੀ ਜਰੂਰ ਕਰਿਆ ਕਰੋ ਬਈ ਤੇ ਸ਼ੇਅਰ ਕਮੈਂਟ ਵੀ ਕਰਿਆ ਕਰੋ।
ਬੋਲੀਆਂ ਦੋ ਆ।